ਦੇਖੋ ਜੀ ਜਿੱਦਾਂ ਕਿ ਤੁਸੀਂ ਜਾਣਦੇ ਪਿਛਲੇ ਦਿਨੀ ਜਿਹੜਾ ਭਗਵਾਨ ਵਾਲਮੀਕੀ ਮੰਦਰ ਕੋਲ ਅਮੜੀ ਚੌਕ ਦੇ ਵਿੱਚ ਕੁਸ਼ ਨੇਹ ਸਿੰਘ ਸ਼ਰਾਰਤੀਆਂ ਅੰਸਰਾ ਵੱਲੋਂ ਨੇਹ ਸਿੰਘ ਜੱਥੇਬੰਦਿਆਂ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਸੀ ਉਹਨੇ ਦੁਕਾਨਾਂ ਦੇ ਲੁੱਟਖੋ ਕੀਤੀ ਗਈ ਅਤੇ ਦੁਕਾਨਾਂ ਤੋੜੇ ਗਏ ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਪ੍ਰਸ਼ਾਸਨ ਨੂੰ ਕਿਹਾ ਸੀ ਵੀ ਜਿਹੜਾ ਇਹਨਾਂ ਦਾ ਹਰਜਾਨਾ ਵਾ ਉਹ ਦਿੱਤਾ ਜਾਵੇ ਉਹ ਤੋਂ ਬਾਅਦ ਪੁਲਿਸ ਨੇ ਐਫ ਆਈ ਆਰ ਦਰਜ ਕਰਕੇ ਬੰਦੇ ਵੀ ਅੰਦਰ ਫੜ ਲਿਆ ਪਰ ਇੱਕ ਜਿਹੜਾ 2020 ਦੇ ਵਿੱਚ ਅਸੀਂ ਗੁਰਬੰਧ ਸਿੰਘ ਪੰਨੋ ਜਿਹੜਾ ਕੈਨੇਡਾ 'ਚ ਬੈਠਾ ਵਾ ਜਿਨੇ ਭਾਰਤ ਦਾ ਸੰਵਿਧਾਨ ਤੇ ਦੇਸ਼ ਦਾ ਤਿਰੰਗਾ ਸਾੜਿਆ ਸੀ ਉਹਦੇ ਸਬੰਧ ਵਿੱਚ ਅਸੀਂ ਉਸਤੇ ਮੁਕਤਮਾ ਅਦਾਲਤ ਵਿੱਚ ਕਰਾਇਆ ਸੀ 168 ਬੜਾ 20 ਬੀਜਵਿੰਟ 8 ਦੇ ਵਿੱਚ ਉਹਦੇ ਸਬੰਧ ਦੇ ਵਿੱਚ ਸਾਨੂੰ ਕਈ ਲੋਕਾਂ ਨੇ ਧਰੜ ਕੀਤਾ ਕਈ ਆਪਣਾ ਗਾਲੀ ਗਲੋਚ ਕੀਤੀਆਂ ਸਾਨੂੰ ਮਾਰੇ ਦੀ ਧਮਕੀਆਂ ਲਗੀਆਂ ਉਹਦੇ ਵਿੱਚ ਪ੍ਰਸ਼ਾਸਨ ਨੇ ਜਿਹੜਾ ਵੈਰੀਫਾਈ ਕਰਕੇ ਸਾਨੂੰ ਉਸ ਮਾਧਿਅਮ ਤੋਂ ਸਾਡੇ ਗਨਮੈਨ ਦਿੱਤੇ ਸੀ ਪਰ ਹੁਣ ਜਿਹੜੇ 15 ਦਿਨ ਜਿਹੜੇ ਸਾਡੇ ਗਨਮੈਨ ਖੋਏ ਗਏ ਆ ਅਸੀਂ ਪ੍ਰਸ਼ਾਸਨ ਨੂੰ ਮੰਗ ਰੱਖੀ ਸੀ ਵੀ ਕਿ ਅਸੀਂ ਅੰਦਰ ਬਾਹਰ ਜਾਂਦੇ ਆ ਕਿਤੇ ਵੀ ਕਿਸੇ ਵੀ ਕਿਸੇ ਵੱਲੇ ਸਾਡਾ ਨੁਕਸਾਨ ਹੋ ਸਕਦਾ ਵਾ ਇਸ ਕਰਕੇ ਜਿਹੜੀ ਸਾਡੀ ਸੁਰੱਖਿਆ ਵੀ ਸਾਾਨੂੰ ਵਾਪਸ ਦਿੱਤੀ ਬਾਰੇ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਹੀ ਲਾਇਆ ਵੀ ਤੁਸੀਂ ਸਾਡੇ ਨਾਲ ਚੱਲੋ ਐਡੀਸਪੀ ਲਾਉਣ ਆਰਡਰ ਨੂੰ ਕਿਹਾ ਕਿ ਤੁਹਾਨੂੰ ਜਿਹੜੇ ਆਰਜੀ ਤੌਰ ਤੇ ਜਿਹੜੇ ਦੋ ਗਨਮੈਨ ਨੂੰ ਤੁਹਾਨੂੰ ਦੇ ਦੇਣੇ ਆ ਤੇ ਬਾਕੀ ਜਿਹੜੇ ਪੱਕੇ ਤੁਹਾਡੇ ਗਨਮੈਨ ਐਡੀਸਪੀ ਸਿਕਿਉਰਟੀ ਵੱਲੋਂ ਕੋਈ ਰਿਪੋਰਟ ਬਣਾ ਕੇ ਜਲਦ ਭੇਜ ਦਾਂਗੇ ਜਿਹੜੇ ਤੁਹਾਡੇ ਗਨਮੈਨ ਵਾਪਸ ਐਡੀਸਪੀ ਸਿਕਿਉਰਟੀ ਵੱਲ ਹੀ ਆ ਚਲੇ ਪਰ ਜੇ ਸਾਨੂੰ ਗਨਮੈਨ ਨਹੀਂ ਦਿੱਤੇ ਜਾਂਦੇ ਅੱਜ ਤੇ ਫੇਰ ਦੁਬਾਰਾ ਹੋਣੀ ਆ ਆਪਾਂ ਫੇਰ ਦੁਬਾਰਾ ਧਰਨੇ ਤੇ ਫੇਰ ਦੇਖੋ ਜੀ ਜਿਹੜਾ ਕਿ ਪਿਛਲੀ ਦਿਨੀ ਕੁਝ ਸ਼ਰਾਰਤੀ ਲੋਕਾਂ ਨੇ ਜਿਹੜੀ ਦੁਕਾਨਾਂ ਦੀ ਤੋੜਪਾਨ ਕੀਤੀ ਸੀ ਉਹਨਾਂ ਗਰੀਬ ਲੋਕਾਂ ਦੀ ਜਿਹੜੀ ਆਵਾਜ਼ ਬਣੇ ਜਿਹੜਾ ਵਾਲਮੀਕੀ ਸਮਾਜ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਇੱਕ ਬੀੜਾ ਚੁੱਕਿਆ ਸੀ ਕਿ ਉਹਨਾਂ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਤੇ ਸਾਡੇ ਵੀਰ ਲਵ ਮਟੂ ਜੀ ਦੀ ਸਕਿਉਰਟੀ ਦਾ ਮਸਲਾ ਸੀ ਕਿਉਂਕਿ ਉਹਨਾਂ ਨੇ ਪੰਨੂ ਉੱਤੇ ਜਿਹੜਾ ਪਰਚਾ ਦਰਜ ਕਰਾਇਆ ਸੀ ਤੇ ਉਹਨਾਂ ਦੀ ਜਾਨ ਨੂੰ ਖਤਰਾ ਆ ਉਹਨਾਂ ਨੂੰ ਸਕਿਉਰਟੀ ਪਹਿਲਾਂ ਪ੍ਰੋਵਾਈਡ ਕਰਵਾਈ ਗਈ ਸੀ ਪਰ ਉਹ ਜਿਹੜੀ ਸਕਿਉਰਟੀ ਜਿਹੜੀ ਆ ਇਲੈਕਸ਼ਨ ਦੇ ਦੌਰਾਨ ਵਾਪਸ ਲੈ ਲਈਤੀ ਗਈ ਪਰ ਉਹਨਾਂ ਨੂੰ ਜਿਹੜੀ ਦੁਬਾਰਾ ਉਹਨਾਂ ਨੂੰ ਮੁਹੱਈਆ ਨਹੀਂ ਕਰਾਈ ਗਈ ਇਦੇ ਵਿੱਚ ਪਹਿਲਾਂ ਵੀ ਧਰਨਾ ਲੱਗਾ ਸੀ ਜਿਹੜੀ ਪ੍ਰਸ਼ਾਸਨ ਇਹ ਗੱਲ ਨਹੀਂ ਮੰਨੀ ਹੁਣ ਅਸੀਂ ਇਹਨਾਂ ਨੂੰ ਕਹੇ ਕਿ ਜਿਹੜੀ ਤੁਸੀਂ ਰਿਪੋਰਟ ਬਣਾ ਕੇ ਭੇਜੋਗੇ ਉਹ ਆਵੇਂ ਮਹੀਨੇ ਚ ਉਹ ਆਵੇਂ ਦੋ ਮਹੀਨੇ ਚ ਉਹ ਸਾਨੂੰ ਕੋਈ ਲੈਣ ਦੇਣ ਨਹੀਂ ਆ ਉਹ ਤੁਹਾਡੀ ਹਾਈ ਡਰਕ ਆ ਪਰ ਸਾਡੇ ਭਰਾ ਦੀ ਜਾਨ ਨੂੰ ਖਤਰਾ ਵਾ ਉਹਨੂੰ ਜਿਹੜੀ ਆਰਜੀ ਤੌਰ ਤੇ ਦੋ ਗਨਮੈਨ ਜਿਹੜੇ ਪ੍ਰੋਵਾਈਡ ਕਰਾਏ ਜਾਣ ਅਗਰ ਹੁਣ ਆਪਾਂ ਚੱਲੇ ਆ ਹਰਪਾਲ ਸਰ ਲੈ ਕੇ ਚੱਲੇ ਨੇ ਗੁਰਵਿੰਦਰ ਜੀ ਲੈ ਕੇ ਚੱਲੇ ਨੇ ਡੀਸੀ ਵੀ ਲਾਉਣ ਆਂਡਰ ਕੋ ਅਗਰ ਉਥੋਂ ਦੋ ਗਨਮੈਨ ਜਿਹੜੇ ਪ੍ਰੋਵਾਈਡ ਹੋ ਜਾਂਦੇ ਆ ਠੀਕ ਆ ਨਹੀਂ ਤੇ ਇਹ ਜਿਹੜਾ ਧਰਨਾ ਫੇਰ ਉਦਾਂ ਹੀ ਸਟਾਰਟ ਕੀਤਾ ਜਾਏਗਾ ਉਹ ਹੋਏਗਾ ਅਨਮਿੱ ਆ ਲੈ ਗਿਆ ਕੀ ਕੰਮ ਸੀ ਕਿਸ ਕਰਦਾ ਹੈਗਾ ਇਸ ਤਰ੍ਹਾਂ ਆ ਜੀ ਇਹਨਾਂ ਦੀਆਂ ਦੋ ਡਿਮਾਂਡਸ ਨੇ ਇੱਕ ਤਾਂ ਮੱਟੂ ਜੀ ਦੇ ਗੱਲ ਲੈਂਦੀ ਹੈ ਆਪਣਾ ਪਾਓ ਪਿੱਛੇ ਰਹਿ ਜਾਂਦੋ ਇੱਕ ਤਾਂ ਹੈਗੀ ਮੱਟੂ ਜੀ ਦੇ ਸਿਕਿਉਰਟੀ ਦੀ ਤੇਰੀ ਮੱਟੂ ਜੀ ਦੀ ਸਿਕਿਉਰਟੀ ਆ ਉਹਦੇ ਬਾਬਤ ਐਡੀਜੀਪੀ ਸਿਕਿਉਰਟੀ ਸਰ ਨੂੰ ਜਿਹੜਾ ਹੈ ਜਿਹੜੀ ਰਿਪੋਰਟ ਬਣ ਕੇ ਜਾ ਰਹੀ ਹੈ ਕਿਉਂਕਿ ਇਹਨਾਂ ਨੂੰ ਜਿਹੜੇ ਪਹਿਲਾਂ ਗੱਲ ਮੈਨੂੰ ਪਲਾਟ ਹੋਈ ਸੀ ਉਹ ਵਿਦਡਰਾ ਹੋ ਗਈ ਸੀ ਡਿਊਰਿੰਗ ਇਲੈਕਸ਼ਨ ਤੇ ਹੁਣ ਇਹਨਾਂ ਦੀ ਜਿਹੜੀ ਰਿਪੋਰਟ ਰਿਪੋਰਟ ਜਿਹੜੀ ਆ ਦੁਬਾਰਾ ਵੱਡ ਕੇ ਜਾ ਰਹੀ ਆ ਇਹਨਾਂ ਨੇ ਕਿਉਂਕਿ ਇਹਨਾਂ ਨੇ 2020 ਦੇ ਵਿੱਚ ਗੌਰ ਪਰਿਵਾਰ ਕੰਨੂ ਦੇ ਖਿਲਾਫ ਇੱਕ ਐਫਆਰ ਦਰਜ ਕਰਾਈ ਸੀ ਜਿਹਦੇ ਦਿਨਾਂ ਨੂੰ ਥ੍ਰੈਟ ਆਈ ਸੀ ਉਹਦੇ ਆਧਾਰ ਤੇ ਇਹਨਾਂ ਨੂੰ ਗਨਮੈਨ ਮਿਲੇ ਸੀ ਉਹ ਗਨਮੈਨ ਜਿਹੜੇ ਰਿਵਿਊ ਕਰਨ ਵਾਸਤੇ ਇਹਨਾਂ ਦੀ ਮੰਗ ਹੈ ਕਿ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ ਜਿਹਦੇ ਬਾਬਤ ਜਿਹੜੀ ਅਸੀਂ ਏਡੀਪੀ ਸਿਕਿਉਰਿਟੀ ਸਾਹਿਬ ਨੂੰ ਜਿਹੜੀ ਆ ਇਹਦੀ ਜਿਹੜੀ ਰਿਪੋਰਟ ਜਿਹੜੀ ਬਣਾ ਕੇ ਭੇਜੀ ਆ ਜਿਹਦੇ ਜਿਹੜੇ ਇਹਦੇ ਆਰਡਰ ਆਉਣ ਵਾਲੇ ਆ ਇੰਨਾ ਦਾ ਮੰਗਿਆ ਗਿਆ ਸਾਨੂੰ ਜਿਹੜੀ ਉਹ ਨੈਚਰ ਆਰਜੀ ਜਿਹੜੇ ਆ ਗਨਮੈਂਦ ਦਿੱਤੇ ਜਾ। ਜਿਹਦੇ ਬਾਰੇ ਸੀਨੀਅਰ ਅਫਸਰ ਦੇ ਧਿਆਨ ਚ ਲੈ ਕੇ ਇਹਨਾਂ ਮਸਲੇ ਅੱਜ ਹੱਲ ਕੀਤੇ ਜਾਏ। ਦੂਸਰੀ ਇਹਨਾਂ ਦੀ ਸੀ ਕਿ ਜਿਹੜਾ ਪਿੱਛੇ ਕੋਈ ਨਿਆਂਗ ਜਥੇਦਿਆਂ ਦੇ ਬੰਦਿਆਂ ਨਹੀਂ। ਜਿਨ੍ਹਾਂ ਦੇ ਖਿਲਾਫ ਪਰਚਾ ਦਰਜ ਕਰਕੇ ਅਸੀਂ ਉਹਨਾਂ ਨੂੰ ਜੇਲ੍ਹ ਵਿੱਚ ਭੇਜਿਆ ਬੰਦੇ ਸਾਰੇ ਜੇਲ੍ਹ ਚ ਨੇ ਦੱਸਦੇ ਦੱਸ। ਉਹਨਾਂ ਨੇ ਕੋਈ ਜ ਦੁਕਾਨਦਾਰਾਂ ਦਾ ਨੁਕਸਾਨ ਕੀਤਾ ਸੀ ਕਿ ਉਹਨਾਂ ਦੇ ਬੀੜੇ ਸਿੱਟਾ ਗੁਟਕੇ ਜਿਹੜਾ ਸਮਾਨ ਸੀ ਉਹਨਾਂ ਦਾ ਸਾੜ ਦਿੱਤਾ ਸੀ। ਉਹਨਾਂ ਦਾ ਕਿਰੇਨੇ ਦਾ ਸਮਾਨ ਨੁਕਸਾਨ ਕੀਤਾ। ਉਹਨਾਂ ਨੂੰ ਮੁਆਵਜ਼ਾ ਦੇਣ ਬਾਰੇ ਜਿਹਦੇ ਸਬੰਧ ਵਿੱਚ ਮਾਨਯੋਗ ਡੀਸੀ ਸਾਹਿਬ ਨੇ ਜਿਹੜੇ-ਜਿਹੜੇ ਉਹਨਾਂ ਦੇ ਕੋਲ ਜਿਨ੍ਹਾਂ ਨੇ ਆਪਣਾ ਰਿਕਾਰਡ ਪੇਸ਼ ਕੀਤਾ ਨੁਕਸਾਨ ਸਬੰਧੀ ਉਹਨਾਂ ਚ 6 ਬੰਦਿਆਂ ਨੂੰ ਆ ਮੇਰੇ ਕੋਲ ਕਾਪੀ ਆ 6 ਬੰਦਿਆਂ ਨੂੰ ਕਿਸੇ ਨੂੰ 10000 ਕਿਸੇ ਨੂੰ 15000 ਉਹਨਾਂ ਨੂੰ ਇਹ ਜਿਹੜੇ ਪੈਸੇ ਆ ਉਹਨਾਂ ਨੂੰ ਦੇ ਦਿੱਤੇ ਗਏ ਆ ਜਿਹਦੇ ਵਿੱਚ ਗੁਟਕਾ ਤੰਬਾਕੂ ਸਿਗਰਟ ਹੋਰ ਜੁਵਾਨਾਂ ਦਾ ਨੁਕਸਾਨ ਹੋਇਆ ਸੀ ਜੋ ਉਹਨਾਂ ਦਾ ਕਰਿਆਨੇ ਦਾ ਨੁਕਸਾਨ ਆਇਆ ਸੀ ਉਹਦੇ ਸਬੰਧ ਵਿੱਚ ਜੋ ਦਾ ਬਿੱਲ ਸੀ ਉਹਦੇ ਮਤਲਬ ਉਹਨਾਂ ਦਾ ਪੇਮੈਂਟ ਕਰ ਦਿੱਤੀ ਹੈ ਜਿਹੜੇ ਇਹਨਾਂ ਦੇ ਕੁਝ ਬੰਦੇ ਰਹਿੰਦੇ ਜਿਨ੍ਹਾਂ ਦਾ ਨੁਕਸਾਨ ਇਹਨਾਂ ਨੇ ਪਿਛੋਂ ਮਰਨ ਨੂੰ ਦਿੱਤਾ ਸੀ ਉਹ ਇਹਨਾਂ ਨੂੰ ਅੱਜ ਹੀ ਏਡੀਸੀ ਸਾਹਿਬ ਨਾਲ ਗੱਲ ਹੋ ਗਈ ਹੈ ਇਹਨਾਂ ਨੂੰ ਉਹ ਬੰਦੇ ਪੰਜਾਂ ਨੂੰ ਜਾ ਕੇ ਏਡੀਸਨ ਮਿਲਾਉਣ ਲੱਗੇ ਆ ਤੇ ਇਹਨਾਂ ਦਾ ਵੀ ਮਸਲਾ ਜਿਹੜਾ ਜ ਹੱਲ ਕਰ ਦਿੱਤਾ ਤਾਂ ਸਰ ਜੋ ਕਿਹਾ ਸਾਹਿਬ ਬੈਠੇ ਸਾਡੇ ਭਰਾ ਲੱਗੇ ਦੱਸਣ ਕਿ ਹੁਣ ਜੀ ਹਾਂ ਜੀ ਮਟਰ